ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਸਹਿਜ ਬਲੌਗ ਦੇ ਵਿੱਚ। ਹਾਂਜੀ, ਲੈ ਕੇ ਆਏ ਇੱਕ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ, ਤੇ ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਆ ਜੀ ਘਿਓ ਨਾਲ ਸੰਬੰਧਿਤ। ਆਪਾਂ ਮੱਖਣੀ ਗਰਮ ਕਰਾਂਗੇ ਤੇ ਘਿਓ ਬਣਾਵਾਂਗੇ, ਉਹਦੇ ਨਾਲ ਵੀਡੀਓ ਸੰਬੰਧਿਤ ਆ, ਤੇ ਤੁਹਾਡੇ ਨਾਲ ਸ਼ੇਅਰ ਕਰਦੇ ਆਂ ਵੀ ਆਪਾਂ ਘਿਓ ਕਿਸ ਤਰ੍ਹਾਂ ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਨਾਲ ਬਣਾ ਸਕਦੇ ਆ। ਕਈ ਭੈਣਾਂ ਕਹਿੰਦੀਆਂ ਨੇ ਵੀ ਦੂਸਰੇ ਲੋਟ ਜਿਵੇਂ ਆਪਾਂ ਮਲਾਈ ਤੋਂ ਸਿੱਧੀ ਮੱਖਣੀ ਰਿੜਕ ਕੇ ਘਿਓ ਬਣਾਉਂਦੇ ਹਾਂ, ਉਸ ਤਰ੍ਹਾਂ ਟਾਈਮ ਬਹੁਤ ਲੱਗਦਾ, ਤੇ ਆਪਾਂ ਇੱਕ ਹੋਰ ਉਹਨਾਂ ਨੂੰ ਸੌਖਾ ਜਿਹਾ ਤਰੀਕਾ ਦੱਸਾਂਗੇ, ਤੇ ਉਹਦੇ ਨਾਲ ਮਤਲਬ ਗੈਸ ਦੀ ਵੀ ਬਚਤ ਹੋਊਗੀ ਤੇ ਟਾਈਮ ਵੀ ਨਹੀਂ ਲੱਗਣਾ ਹੈਗਾ ਘਿਓ ਬਣਾਉਣ ਨੂੰ। ਉਹ ਤਰੀਕਾ ਕੀ ਆ ਕਿ ਆਪਾਂ ਇੱਕ ਗਲਾਸ ਦੀ, ਇਹ ਦੇਖ ਲਓ ਮੇਰੇ ਹੱਥ 'ਚ ਇੱਕ ਗਲਾਸ ਆ, ਇਹ ਗਲਾਸ ਦੀ ਮਦਦ ਨਾਲ ਘਿਓ ਬਣਾਵਾਂਗੇ, ਤੇ ਉਹ ਕਿਸ ਤਰ੍ਹਾਂ ਬਣਾਉਂਦੇ ਆ ਤੇ ਸੌਖੇ ਤੇ ਆਸਾਨ ਜਿਹੇ ਤਰੀਕੇ ਨਾਲ, ਤੇ ਇਸ ਤਰ੍ਹਾਂ ਆਪਣਾ ਗੈਸ ਵੀ ਘੱਟ ਲੱਗੂਗਾ। ਤੇ ਬਣੇ ਰਹੋ ਬਲੌਗ ਦੇ ਨਾਲ, ਸ਼ੇਅਰ ਕਰਦੇ ਹਾਂ ਤੁਹਾਡੇ ਨਾਲ ਵੀਡੀਓ। ਚੱਲਦੇ ਹਾਂ ਜੀ ਆਪਾਂ ਰਸੋਈ ਦੇ ਵਿੱਚ। ਹਾਂਜੀ, ਆ ਤੁਸੀਂ ਦੇਖ ਸਕਦੇ ਹੋ ਮੇਰੇ ਹੱਥ ਦੇ ਵਿੱਚ ਇਹ ਆਪਾਂ ਨੇ ਮਲਾਈ ਰਿੜਕੀ ਸੀਗੀ, ਕਾਫੀ ਜ਼ਿਆਦਾ ਮਲਾਈ ਇਕੱਠੀ ਹੋ ਗਈ ਸੀਗੀ ਆਪਣੇ ਕੋਲ, ਤੇ ਇਹ ਰਿੜਕੀ ਆਪਾਂ ਨੇ ਮੱਖਣੀ ਬਣਾਈ ਆ ਮਲਾਈ ਤੋਂ। ਤੇ ਹੁਣ ਸਾਰਿਆਂ ਨਾਲੋਂ ਪਹਿਲਾਂ ਆਪਾਂ ਕੜਾਹੀ ਦੇ ਵਿੱਚ ਨਾ ਇਹ ਸਾਰੀ ਮੱਖਣੀ ਪਾ ਲਾਂਗੇ। ਕੜਾਹੀ ਦੇ ਵਿੱਚ ਸਾਰੀ ਮੱਖਣੀ ਕੱਢ ਕੇ ਇਹਨੂੰ ਪਘਰਾ ਲਾਂਗੇ। ਤੇ ਬਹੁਤ ਹੀ ਸੌਖਾ ਤਰੀਕਾ, ਜੇ ਤੁਹਾਨੂੰ ਲੱਗਦਾ ਵੀ ਟਾਈਮ ਜ਼ਿਆਦਾ ਲੱਗਦਾ ਤਾਂ ਇਸ ਤਰ੍ਹਾਂ ਬਣਾ ਲਿਓ, ਬਹੁਤ ਛੇਤੀ ਘਿਓ ਤਿਆਰ ਹੋ ਜਾਂਦਾ। ਹਾਂਜੀ, ਇੱਥੇ ਆਪਣੀ ਸਾਰੀ ਇਹ ਜਿਹੜੀ ਮੱਖਣੀ ਸੀ ਪਿਘਲ ਚੁੱਕੀ ਆ, ਤੇ ਆਪਾਂ ਇਹਨੂੰ ਥੋੜ੍ਹਾ ਚਿਰ ਸੇਕ ਲਵਾਵਾਂਗੇ, ਫਿਰ ਇਸ ਤੋਂ ਅੱਗੇ ਤੁਹਾਨੂੰ ਕਰਦੇ ਹਾਂ, ਦੱਸਦੇ ਵੀ ਕੀ ਕਰਨਾ। ਹਾਂਜੀ, ਆਪਾਂ ਨੇ ਬਸ ਹੁਣ ਗੈਸ ਬੰਦ ਕਰਤਾ, ਬਸ ਇੰਨਾ ਕੁ ਪਘਰਾਉਣਾ ਇਹ ਤਿੰਨ ਤੋਂ ਤਿੰਨ ਤੋਂ ਚਾਰ ਮਿੰਟ ਰਝਾਉਣਾ। ਤੇ ਹੁਣ ਇਹਨੂੰ ਨਾ ਇਸ ਭਾਂਡੇ ਦੇ ਵਿੱਚ ਪਾ ਲਾਂਗੇ ਆਪਾਂ, ਬੜੇ ਬੋਲ ਦੇ ਵਿੱਚ ਸਾਰੇ ਇਹਦੇ ਵਿੱਚ ਕੱਢ ਲਾਂਗੇ ਇਸ ਤਰ੍ਹਾਂ। ਇਹ ਸਾਰੇ ਹੀ ਇਹਦੇ ਵਿੱਚ ਕੱਢ ਲਈ, ਜਿਹੜੀ ਆਪਣੀ ਮੱਖਣੀ ਸੀਗੀ ਘੁਲੀ ਹੋਈ ਆਪਾਂ ਨੇ ਡੋਂਗੇ ਦੇ ਵਿੱਚ ਕੱਢ ਲਈ। ਤੇ ਇਹ ਤੇ ਇੱਕ ਗਲਾਸ ਲੈ ਲਿਆ, ਗਲਾਸ ਦੇ ਵਿੱਚ ਲੈ ਲਿਆ ਪਾਣੀ, ਇਹਦੇ ਵਿੱਚ ਆਪਾਂ ਇਸ ਤਰ੍ਹਾਂ ਗੱਭੇ ਖੜਾ ਕਰ ਦਾਂਗੇ ਪਾਣੀ ਵਾਲੇ ਗਲਾਸ ਨੂੰ ਟਕਾ ਕੇ, ਤੇ ਗੱਭੇ ਖੜਾ ਕਰਕੇ ਇਹ ਇਸ ਨੂੰ ਨਾ ਹੁਣ ਚੱਕ ਕੇ ਆਪਾਂ ਫਰਿੱਜ ਦੇ ਵਿੱਚ ਲਾ ਦਾਂਗੇ। ਫਰੀਜ਼ਰ ਦੇ ਵਿੱਚ ਨਹੀਂ ਲਾਉਣਾ, ਫਰਿੱਜ ਦੇ ਵਿੱਚ ਲਾਉਣਾ, ਤੇ ਫਿਰ ਆਪਣਾ ਇਹ ਦੋ ਤਿੰਨ ਘੰਟੇ 'ਚ ਹੀ ਜੰਮ ਜੂਗਾ, ਤੇ ਫਿਰ ਤੁਹਾਨੂੰ ਅੱਗੇ ਦਿਖਾਉਂਦੇ ਕੀ ਕਰਨਾ। ਹਾਂਜੀ, ਹੁਣ ਆਪਾਂ ਨੇ ਇਹ ਫਰਿੱਜ ਦੇ ਵਿੱਚੋਂ ਕੱਢ ਲਿਆ ਕੌਲਾ ਜਿਹੜਾ ਆਪਾਂ ਨੇ ਰੱਖਿਆ ਸੀਗਾ ਮੱਖਣੀ ਨੂੰ ਥੋੜਾ ਚਿਰ ਦੋ ਤਿੰਨ ਮਿੰਟ ਇਹਨੂੰ ਸੇਕ ਲਵਾ ਕੇ ਜਿਹੜਾ ਆਪਾਂ ਨੇ ਫਰਿੱਜ ਦੇ ਵਿੱਚ ਰੱਖਿਆ ਸੀ ਨਾ, ਇਹ ਆਪਣੇ ਕੱਢ ਲਿਆ ਤੇ ਇਹ ਜੰਮ ਚੁੱਕਿਆ ਬਿਲਕੁਲ। ਤੇ ਆਹ ਗਲਾਸ ਰੱਖਿਆ ਸੀਗਾ ਪਾਣੀ ਦਾ ਭਰ ਕੇ, ਤਾਂ ਤਾਂ ਜੋ ਹਨਾ ਵੀ ਘਿਓ ਆਪਣਾ ਸਾਈਡਾਂ ਤੇ ਜੰਮ ਜਾਵੇ। ਤੇ ਜਿਹੜਾ ਇਹਦੇ ਵਿੱਚ ਵੇਸਟ ਪਾਣੀ ਆ, ਮਤਲਬ ਦੁੱਧ ਵਗੈਰਾ ਚਾਹੇ ਲੱਸੀ ਲਾ ਲਓ ਹਨਾ, ਵੇਸਟ ਆ ਜਿਹੜੀ ਉਹਦੇ ਵਿੱਚ ਆਪਣੀ ਮੱਖਣੀ ਦੇ ਵਿੱਚ ਵੀ ਉਹ ਗੱਭੇ ਇਕੱਠੀ ਹੋ ਜਾਵੇ, ਤਾਂ ਕਰਕੇ ਆਪਾਂ ਨੇ ਪਾਣੀ ਦਾ ਭਰ ਕੇ ਇਹ ਗਲਾਸ ਰੱਖਿਆ ਸੀ। ਤੁਸੀਂ ਦੇਖ ਸਕਦੇ ਹੋ ਪਾਣੀ ਜਿਹੜਾ ਵੇਸਟ ਹੈ ਨਾ ਆਪਾਂ ਨੇ ਕੱਢਣਾ, ਮਤਲਬ ਜਾਲਦੇ ਹੁੰਦੇ ਆ ਪਾਣੀ ਲੱਸੀ ਹੈ ਨਾ, ਉਹ ਗੱਭੇ ਇਕੱਠਾ ਹੋ ਗਿਆ ਅਤੇ ਘਿਓ ਆਪਣਾ ਬਿਲਕੁਲ ਉੱਪਰ ਜੰਮ ਚੁੱਕਿਆ ਹੈ ਨਾ। ਅਤੇ ਹੁਣ ਆਪਾਂ ਇਹ ਘਿਓ ਨੂੰ ਕੱਢ ਲਾਂਗੇ ਅਤੇ ਉਹ ਪਾਣੀ ਵਿੱਚ ਰਹਿ ਜਾਊਗਾ। ਉੱਧਰ ਆਪਾਂ ਨੇ ਕੜਾਹੀ ਧਰਤੀ ਜੀ, ਇੱਧਰ ਆਪਾਂ ਨੇ ਕੜਾਹੀ ਧਰਤੀ ਅਤੇ ਇਹ ਵਿੱਚ ਕੱਢ ਲਾਂਗੇ ਇਹ ਘਿਓ ਉੱਪਰੋਂ। ਇਸ ਤਰ੍ਹਾਂ ਕਰਨ ਨਾਲ ਆਪਣਾ ਟਾਈਮ ਵੀ ਘੱਟ ਲੱਗਦਾ ਘਿਓ ਬਣਨ ਨੂੰ ਅਤੇ ਆਪਣਾ ਘਿਓ ਵੀ ਜਲਦੀ ਤਿਆਰ ਹੋ ਜਾਂਦਾ ਬਣ ਕੇ। ਜਿਵੇਂ ਤੁਸੀਂ ਚਾਹੋ ਵੀ ਬਾਹਲਾ ਚਿਰ ਆਪਾਂ ਨਹੀਂ ਖੜ੍ਹ ਸਕਦੇ ਗੈਸ ਦੇ ਕੋਲ, ਅਤੇ ਇਸ ਤਰ੍ਹਾਂ ਜਮਾ ਕੇ ਨਾ ਆਪਾਂ ਇੱਕ ਗਲਾਸ ਦੇ ਮਦਦ ਨਾਲ ਆਪਣੀ ਮੱਖਣੀ ਨੂੰ ਪਿਘਲੀ ਹੋਈ ਨੂੰ ਅਤੇ ਫਿਰ ਆਹ ਉੱਪਰੋਂ ਚੱਕ ਕੇ ਕੱਢ ਸਕਦੇ। ਤੁਸੀਂ ਦੇਖਿਓ ਹੁਣ ਮਿੰਟੋ ਮਿੰਟ ਆਪਣਾ ਘਿਓ ਤਿਆਰ ਹੋ ਜਾਣਾ। ਇਹ ਸਭ ਤੋਂ ਸੌਖਾ ਤਰੀਕਾ। ਲਓ ਜੀ, ਜਿਹੜੀ ਆਪਣੀ ਲੱਸੀ ਸੀ ਉਹ ਆ ਰਹੀ ਜੀ ਥੱਲੇ। ਇਹ ਆਪਾਂ ਪਸ਼ੂਆਂ ਦੇ ਹਨਾ ਦਾਣੇ ਵਿੱਚ ਪਾ ਦਾਂਗੇ। ਤੇ ਇੱਧਰ ਦੇਖੋ ਆਪਣਾ ਘਿਓ ਬਿਲਕੁਲ ਬਾਸ਼ਨਾ ਵੀ ਆਉਣ ਲੱਗ ਗਈ ਇੰਨੇ ਚ ਇਹਦੀ। ਦੇਖੋ ਮਿੰਟੋ ਮਿੰਟ ਬਣ ਕੇ ਤਿਆਰ ਹੋ ਗਿਆ, ਕੋਈ ਇੰਨਾ ਟਾਈਮ ਨਹੀਂ ਲੱਗਦਾ ਤੇ ਬਹੁਤ ਛੇਤੀ ਘਿਓ ਤਿਆਰ ਹੁੰਦਾ। ਲਓ ਜੀ, ਤੁਸੀਂ ਦੇਖ ਸਕਦੇ ਹੋ ਆਪਣਾ ਘਿਓ ਬਣ ਕੇ ਬਿਲਕੁਲ ਤਿਆਰ ਆ। ਇੰਨਾ ਟਾਈਮ ਨਹੀਂ ਲੱਗਦਾ ਹੈਗਾ ਇਸ ਤਰ੍ਹਾਂ ਘਿਓ ਤਿਆਰ ਕਰਨ ਨਾਲ। ਜਦੋਂ ਥੋੜ੍ਹਾ ਜਿਹਾ ਗਰਮ ਕਰਕੇ ਆਪਾਂ ਫਰਿੱਜ ਦੇ ਵਿੱਚ ਰੱਖ ਦਿੰਦੇ ਹਾਂ ਹੈ ਨਾ, ਅਤੇ ਫਿਰ ਬਾਅਦ 'ਚ ਗਰਮ ਕਰਦੇ ਹਾਂ, ਬਹੁਤ ਘੱਟ ਟਾਈਮ ਲੱਗਦਾ। ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਵੀ ਇੰਨੀ ਛੇਤੀ ਘਿਓ ਗਰਮ ਹੁੰਦਾ। ਬਹੁਤ ਛੇਤੀ ਗਰਮ ਹੁੰਦਾ ਹੈ ਅਤੇ ਬਹੁਤ ਛੇਤੀ ਘਿਓ ਬਣਦਾ। ਦੇਖੋ ਬਿਲਕੁਲ ਨਹੀਂ ਲੱਸੀ, ਨਾਲੇ ਆਪਣਾ ਭਾਂਡਾ ਨਹੀਂ ਜਲਿਆ ਹੈਗਾ ਬਿਲਕੁਲ ਵੀ, ਵੀ ਲੱਸੀ ਉਹ ਨਹੀਂ ਹੈਗੀ ਇਹਦੇ ਵਿੱਚ, ਨਹੀਂ ਤਾਂ ਉਸ ਤਰ੍ਹਾਂ ਆਪਣੇ ਫੁੱਟ ਕਿੰਨੇ ਆ ਜਾਂਦੇ ਨੇ ਥੱਲੇ ਹੈ ਨਾ ਜਲੇ ਹੋਏ। ਅਤੇ ਬਹੁਤ ਵਧੀਆ ਨਿੱਤਰ ਕੇ ਆ ਗਿਆ ਘਿਓ ਆਪਣਾ ਉੱਪਰ। ਦੇਖੋ ਚਿੱਟਾ ਘਿਓ ਐਨ ਬਿਲਕੁਲ ਮੱਝ ਦੇ ਦੁੱਧ ਦਾ ਘਿਓ ਆਪਣੇ ਕੋਲ ਇਹ, ਉਹਦੀ ਮਲਾਈ ਇਕੱਠੀ ਕਰਕੇ ਰੱਖੀ ਹੋਈ ਸੀਗੀ ਆਪਾਂ ਨੇ। ਬਸ ਜੀ ਹੁਣ ਆਪਾਂ ਗੈਸ ਬੰਦ ਕਰ ਦਾਂਗੇ ਅਤੇ ਇਹਨੂੰ ਠੰਡਾ ਹੋਣ ਦਿੰਦੇ ਹਾਂ, ਫਿਰ ਆਪਾਂ ਕਿਸੇ ਭਾਂਡੇ ਦੇ ਵਿੱਚ ਕੱਢ ਕੇ ਤੁਹਾਨੂੰ ਦਿਖਾਉਂਦੇ ਹਾਂ। ਠੀਕ ਆ ਜੀ, ਤੁਸੀਂ ਵੀ ਇਹ ਤਰੀਕਾ ਅਪਣਾ ਸਕਦੇ ਹੋ, ਬਹੁਤ ਵਧੀਆ ਤਰੀਕਾ ਇਹ। ਅਤੇ ਜੇ ਇਹਦੇ ਨਾਲ ਆਪਣੇ ਸਮੇਂ ਦੀ ਵੀ ਬੱਚਤ ਆ, ਗੈਸ ਦੀ ਵੀ ਬੱਚਤ ਆ, ਦੋਨੋਂ ਦੋਨੋਂ ਚੀਜ਼ਾਂ ਦੀ ਬੱਚਤ ਆ, ਕਿਉਂਕਿ ਮਿੰਟੋ ਮਿੰਟ ਤਿਆਰ ਹੋ ਜਾਣਾ ਇਹਨੇ, ਇੰਨਾ ਟਾਈਮ ਨਹੀਂ ਲੱਗਦਾ ਹੈਗਾ। ਅਤੇ ਨਾਲੇ ਆਪਾਂ ਨੂੰ ਖੜ੍ਹਨ ਦੀ ਲੋੜ ਨਹੀਂ ਇੰਨਾ ਜ਼ਿਆਦਾ, ਨਹੀਂ ਤਾਂ ਬਹੁਤ ਜ਼ਿਆਦਾ ਖੜ੍ਹਨ ਦੀ ਲੋ ਟਾਈਮ ਖੜ੍ਹਨਾ ਪੈ ਜਾਂਦਾ ਘਿਓ ਬਣਾਉਣ ਲਈ ਹੈ ਨਾ, ਅਤੇ ਇੱਦਾਂ ਮਿੰਟੋ ਮਿੰਟ ਘਿਓ ਬਣ ਕੇ ਤਿਆਰ ਹੋ ਜਾਂਦਾ। ਲਓ ਜੀ, ਇਹ ਆਪਣਾ ਘਿਓ ਬਣ ਕੇ ਹੋ ਗਿਆ ਤਿਆਰ। ਅਤੇ ਤੁਸੀਂ ਵੀ ਇਸ ਟ੍ਰਿਕ ਰਾਹੀਂ ਆਪਣਾ ਸਮਾਂ ਅਤੇ ਗੈਸ ਦੋਨੋਂ ਚੀਜ਼ਾਂ ਦੀ ਬਚਤ ਕਰ ਸਕਦੇ ਹੋ। ਅਤੇ ਇਹ ਟ੍ਰਿਕ ਬਹੁਤ ਵਧੀਆ, ਅਪਣਾ ਕੇ ਦੇਖਿਓ ਜ਼ਰੂਰ, ਇਹ ਭੈਣਾਂ ਟਰਾਈ ਕਰਿਓ। ਅਤੇ ਬਾਕੀ ਜੀ ਆਪਾਂ ਅੱਜ ਦੀ ਵੀਡੀਓ the and ਇੱਥੇ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।